ਲੈ ਕੇ ਅੱਜ ਜਿਹੜੀ ਕਿ ਪਾਰਟੀ ਵੱਲੋਂ ਕੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੁਹਾਡੀ?
ਦੇਖੋ, ਗੱਲ ਇਹ ਆ ਕਿ ਇਹ ਬੀਤੇ ਕਈ ਦਿਨਾਂ ਤੋਂ ਸ਼ਹਿਰ ਦੀ ਜਿਹੜੀ ਸਥਿਤੀ ਆ, ਉਹ ਬੜੀ ਵਿਸਫੋਟਕ ਹੋਣ ਜਾ ਰਹੀ ਆ, ਕਿਉਂਕਿ ਕਾਰਨ ਇਹ ਆ ਕਿ ਤੁਸੀਂ ਦੇਖੋ ਕਿ ਬਾਵਿਆਂ ਗੁਰਦੁਆਰੇ ਦਾ ਮਸਲਾ ਔਰ ਉਹਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ। ਨੁਕਸਾਨ ਇਹ ਹੋ ਰਿਹਾ ਕਿ ਜਨਤਾ ਦੀਆਂ, ਸੰਗਤ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਵਾ, ਉਹ ਇਸ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਹੋਈਆਂ। ਪਿਛਲੇ ਦਿਨੀ ਰਾਣਾ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਗੁਰਦੁਆਰਿਆਂ ਤੇ ਕਬਜ਼ੇ ਹੋ ਰਹੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਊਗੇ। ਤੁਸੀਂ ਦੇਖੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪਾਲ ਇੰਡੀਅਨ ਜੀ ਨੇ ਬੀਤੇ ਦਿਨੀ ਇੱਕ ਟਿੱਪਣੀ ਕੀਤੀ ਸੀਗੀ, ਜਦੋਂ ਰਾਣਾ ਜੀ ਨੇ ਇਹ ਗੱਲ ਕਹੀ ਆ ਕਿ ਗੁਰਦੁਆਰਿਆਂ ਤੇ ਕਬਜ਼ੇ ਬਰਦਾਸ਼ਤ ਨਹੀਂ ਕੀਤੇ ਜਾਊਗੇ। ਤੁਸੀਂ ਦੇਖੋਗੇ ਜਿਹੜੀ ਮੈਨੇਜਮੈਂਟ ਆ ਉਹਨਾਂ ਦੀ, ਉਹ ਕਿੱਦਾਂ ਡਰੀ ਔਰ ਸਹਿਮੀ ਹੋਈ ਆ। ਤੁਸੀਂ ਦੱਸੋ ਕਿ ਬਿਨਾਂ ਸਰਕਾਰ ਦੇ ਦਖਲ ਤੋਂ ਜਾਂ ਸਰਕਾਰੀ ਪ੍ਰਭਾਵ ਵਾਲੇ ਬੰਦੇ ਤੋਂ ਬਿਨਾਂ ਕੋਈ ਵੀ ਕੰਮ ਹੋ ਸਕਦਾ? ਔਰ ਉਹ ਡਰੀ ਹੋਈ ਇਸ ਟਾਈਮ ਉਹਨਾਂ ਦੀ ਮੈਨੇਜਮੈਂਟ ਆ, ਬੜੀ ਪਰੇਸ਼ਾਨ ਆ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਆ। ਬੜੀ ਸ਼ਰਮ ਵਾਲੀ ਗੱਲ ਆ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਕੋਲੋਂ ਬੇਨਤੀ ਉਹਨਾਂ ਨੂੰ ਇਹੀ ਕਰਦਾ ਕਿ ਕਿਰਪਾ ਕਰਕੇ ਇੰਪਰੂਵਮੈਂਟ ਟਰਸਟ ਦੇ ਤੁਹਾਡੇ ਚੇਅਰਮੈਨ ਸਾਹਿਬ ਨੇ, ਇਹਨਾਂ ਨੂੰ ਬਦਲ ਦਿੱਤਾ ਜਾਵੇ, ਕਿਉਂਕਿ ਹਾਲਾਤ ਕਪੂਰਥਲੇ ਦੇ ਬਹੁਤ ਮਾੜੇ ਨੇ, ਬਹੁਤ ਮਾੜੇ ਹਾਲਾਤ ਕਪੂਰਥਲੇ ਦੇ ਚੱਲਦੇ ਪਏ ਨੇ। ਇਹਨਾਂ ਨੂੰ ਤੁਰੰਤ ਬਦਲ ਦਿੱਤਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਤਾਂ ਪੋਜੀਸ਼ਨ ਪੂਰੇ ਪੰਜਾਬ ਦੇ ਵਿੱਚ ਅੱਗੇ ਹੀ ਬਹੁਤ ਖਰਾਬ ਹੋ ਚੁੱਕੀ ਆ। ਸੋ ਰਹਿੰਦੀ ਸਹਿੰਦੀ ਕਸਰ ਜਿਹੜੀ ਆ ਕਪੂਰਥਲੇ ਦੇ ਵਿੱਚ ਤੁਹਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਇਹ ਤੁਹਾਨੂੰ ਹੋਰ ਵੀ ਤੁਹਾਡੀ ਪਾਰਟੀ ਨੂੰ ਡੋਬ ਰਹੇ ਨੇ। ਕਮ ਸੇ ਕਮ ਤੁਸੀਂ ਆਪਣੇ ਸੀਆਈਡੀ ਡਿਪਾਰਟਮੈਂਟ ਵੱਲੋਂ ਆਪਣੇ ਜਿਹੜੇ ਇੰਟੈਲੀਜੈਂਸ ਦੀ ਤੁਹਾਡੀ ਹੈਗੀ ਆ ਟੀਮ ਆ, ਉਹਨਾਂ ਕੋਲੋਂ ਦਰਿਆਫਤ ਕਰੋ ਕਿ ਇਦਾਂ ਦਖਲਅੰਦਾਜ਼ੀ ਜਦੋਂ ਤੁਸੀਂ ਕਿਸੇ ਧਰਮ ਦੇ ਵਿੱਚ ਕਰੋਗੇ, ਇਹ ਲੋਕ ਬਰਦਾਸ਼ਤ ਨਹੀਂ ਕਰਦੇ। ਬੀਤੇ ਦਿਨ ਉਹਨਾਂ ਨੇ ਗੱਲ ਕਹੀ, ਦੇਖੋ ਰਾਣਾ ਜੀ ਨੂੰ ਉਹ ਗੱਲ ਕਹਿ ਰਹੇ ਆ ਕਿ ਉਹਨਾਂ ਨੂੰ ਸੈਰ ਕਰਨੀ ਚਾਹੀਦੀ ਆ। ਮੈਂ ਸਮਝਦਾ ਬਿਲਕੁਲ ਠੀਕ ਗੱਲ ਆ, ਸੈਰ ਕਰਨੀ ਚਾਹੀਦੀ ਆ, ਇਹ 'ਚ ਕੋਈ ਦੋ ਰਾਏ ਨਹੀਂ। ਮਗਰ ਮੇਰੀ ਇੰਡੀਅਨ ਜੀ ਨੂੰ ਬੇਨਤੀ ਇਹ ਆ ਕਿ ਕਿਰਪਾ ਕਰਕੇ ਤੁਸੀਂ ਰਾਣਾ ਜੀ ਨੂੰ ਨਾਲ ਲੈ ਕੇ ਜਾਓ ਔਰ ਉਹਨਾਂ ਦੇ ਨਾਲ ਆਪਣੇ ਪਾਪਾ ਜੀ ਨੂੰ ਵੀ ਸੈਰ ਕਰਾਓ, ਉਹਨਾਂ ਨੂੰ ਵੀ ਨਾਲ ਲੈ ਕੇ ਜਾਓ, ਸ਼ਰਵਣ ਪੁੱਤਰ ਬਣੋ, ਕਿਉਂਕਿ ਆਪਣੇ ਮਾਂ-ਬਾਪ ਨੂੰ ਸਾਂਭਣਾ ਹਰੇਕ ਸ਼ਰਵਣ ਪੁੱਤਰ ਦੀ ਡਿਊਟੀ ਬਣਦੀ ਆ। ਬਜਾਏ ਕਿ ਤੁਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਕਹੋ ਕਿ ਤੁਸੀਂ ਸੈਰ ਕਰੋ, ਮਗਰ ਤੁਸੀਂ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਜਾਓ, ਉਹਨਾਂ ਨੂੰ ਵੀ ਨਾਲ ਸੈਰ ਕਰਾਓ ਯਾਰ, ਚੰਗੀ ਗੱਲ ਬਣਦੀ ਆ।
ਨਹੀਂ ਤੇ ਜਿਹੜੀ ਉਹ ਗੱਲ ਕਹਿ ਰਹੇ ਕਿ ਬਲੱਡ ਦਾ ਸਰਕਲ ਸਹੀ ਚੱਲੂਗਾ, ਤਾਂ ਕਿਤੇ ਨਾ ਕਿਤੇ ਕੀ ਇਹ ਗੱਲ ਨੂੰ ਕਿੱਦਾਂ
ਦੇਖੋ, ਇਹ ਦਿੱਕਤ ਤਾਂ ਦੇਖੋ ਇੰਡੀਅਨ ਨੂੰ ਆ, ਬਲੱਡ ਸਰਕਲ ਤਾਂ ਸਰਕਾਰ ਦਾ ਡਾਊਨ ਹੋਣ ਜਾ ਰਿਹਾ, ਉਹ ਡਾਊਨ ਹੋ ਚੁੱਕਾ।
ਇਹ ਤਾਂ ਲਾਇਬ੍ਰੇਰੀ
ਇੰਪਰੂਵਮੈਂਟ ਟਰਸਟ ਦੇ ਵਿੱਚ ਜਿੰਨੀ ਧਾਂਦਲੇਬਾਜ਼ੀ ਆ, ਇਹ ਮੈਂ ਤੁਹਾਨੂੰ ਦੱਸ ਦਵਾਂ, ਤੁਸੀਂ ਪੱਤਰਕਾਰ ਹੋ, ਤੁਸੀਂ ਇਸ ਚੀਜ਼ ਦੀ ਖੋਜ ਕਰ ਸਕਦੇ ਹੋ ਜੋ ਇੰਪਰੂਵਮੈਂਟ ਟਰਸਟ ਦੇ ਹਾਲਾਤ ਨੇ। ਤੁਸੀਂ ਮੈਨੂੰ ਇਹ ਦੱਸੋ ਕਿ 5 ਵਜੇ ਤੋਂ ਬਾਅਦ ਕਿਹੜਾ ਸਰਕਾਰੀ ਅਦਾਰਾ ਖੁੱਲ੍ਹਾ ਹੁੰਦਾ? ਔਰ ਤੁਸੀਂ ਹੁਣ ਜਾ ਕੇ ਚੱਲ ਜਾਓ, ਸ਼ਾਮ ਨੂੰ 7 ਵੱਜਣ, 8 ਵੱਜਣ, 9 ਵੱਜਣ, ਉੱਥੇ ਚੇਅਰਮੈਨ ਸਾਹਿਬ ਅਤੇ ਉਹਨਾਂ ਦੇ ਸਾਥੀ ਇਸ ਟਾਈਮ 5 ਵਜੇ ਤੋਂ ਬਾਅਦ ਦਫ਼ਤਰ ਕੀ ਕਰਦੇ ਨੇ ਜੀ? ਕਲਾਸ 4 ਦੇ ਬੰਦੇ, ਉਹ ਬੋਲਣ ਨੂੰ ਤਿਆਰ ਨਹੀਂ, ਜਿਹੜਾ ਉਹਨਾਂ ਦੇ EMPLOYEE ਨੇ, ਉਹਨਾਂ ਨੂੰ ਨਾਲ ਕਾਠ ਮਾਰ ਕੇ ਰੱਖਿਆ ਜਾਂਦਾ ਉੱਥੇ। ਕਿੰਨੀ ਕੁ ਮਾੜੀ ਗੱਲ ਆ। ਦੂਜੀ ਗੱਲ ਆ ਕਿ ਇੰਪਰੂਵਮੈਂਟ ਟਰਸਟ ਦੇ ਕੋਲ ਦੋ ਡਰਾਈਵਰ ਨੇ, ਸਰਕਾਰੀ ਦੋ ਡਰਾਈਵਰ ਨੇ, ਔਰ ਉਹਨਾਂ ਵਿੱਚੋਂ ਇੱਕ ਡਰਾਈਵਰ ਮਾਨਯੋਗ ਡੀਸੀ ਸਾਹਿਬ ਦੇ ਕੋਲ ਗਿਆ ਹੋਇਆ। ਔਰ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮੀਡੀਆ ਦੇ ਰਾਹੀਂ ਕਿ ਉਹ ਕਿਸ ਬਿਨਾ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ ਉਹ ਡਰਾਈਵਰ ਵਾਪਸ ਬੁਲਾ ਲਿਆ? ਵਾਪਸ ਬੁਲਾਇਆ, ਡਰਾਈਵਰ ਦਾ ਨਾਮ ਸਰਦਾਰ ਗੁਰਦੇਵ ਸਿੰਘ ਆ, ਉਹਨੂੰ ਵਾਪਸ ਬੁਲਾਇਆ ਗਿਆ ਇੰਪਰੂਵਮੈਂਟ ਟਰਸਟ। ਦੇਖੋ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਡਰਾਈਵਰ ਦੀ ਲੋੜ ਆ, ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਗੱਡੀਆਂ 'ਚ ਜਾਣਾ ਆਣਾ, ਡਰਾਈਵਰ ਉਹਨਾਂ ਨੂੰ ਚਾਹੀਦਾ। ਇੰਪਰੂਵਮੈਂਟ ਟਰਸਟ ਦੇ ਵਿੱਚ ਕਿਹੜੀ ਐਡੇ ਮਾਰੋ ਮਾਰ ਲੱਗੀ ਆ? ਔਰ ਉਹ ਡਰਾਈਵਰ ਸਾਹਿਬ ਨੇ, ਉਹ ਇਹਨਾਂ ਦੇ ਚੇਅਰਮੈਨ ਸਾਹਿਬ ਦੇ ਬੱਚੇ ਲਾਲਵਨੀ ਸਕੂਲ ਤੋਂ ਲੈਣ ਜਾਂਦੇ ਨੇ। ਤੁਸੀਂ ਦੁਪਹਿਰ ਨੂੰ ਜਦੋਂ ਮਰਜ਼ੀ, ਜਦੋਂ ਸਕੂਲੇ ਛੁੱਟੀ ਹੁੰਦੀ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਰਕਾਰੀ ਅਮਲੇ ਦੀ ਦੁਰਵਰਤੋਂ ਆ, ਸਰਕਾਰੀ ਪੈਸੇ ਦੀ ਦੁਰਵਰਤੋਂ ਆ। ਇਹ ਗਵਰਨਮੈਂਟ ਦਾ ਪੈਸਾ ਨਹੀਂ, ਇਹ ਆਮ ਜਨਤਾ ਦਾ ਪੈਸਾ। ਇੱਕ ਪਾਸੇ ਮਾਨ ਸਾਹਿਬ ਇਹ ਇਸ ਗੱਲ ਦੀ ਪੁਰਜ਼ੋਰ ਗੱਲਾਂ ਕਰਦੇ ਨੇ ਕਿ ਇਹ ਲੋਕਾਂ ਦੇ ਪੈਸੇ ਨੂੰ ਸੇਵ ਰੱਖਣਗੇ। ਤੁਸੀਂ ਸੇਵ ਰੱਖੋਗੇ? ਤੁਹਾਡਾ ਚੇਅਰਮੈਨ ਦਿਨ ਦਿਹਾੜੇ ਪਰਖੱਚੇ ਉਡਾ ਰਿਹਾ ਵਾ ਜਨਤਾ ਦੇ ਪੈਸੇ ਦੇ। ਕਿੰਨੀ ਧਾਂਦਲੀ ਹੋ ਰਹੀ ਆ। ਜਦੋਂ ਕੋਈ ਵੀ ਬਿਲਡਿੰਗ, ਜਦੋਂ ਕੋਈ ਵੀ ਸਰਕਾਰੀ ਬਿਲਡਿੰਗ ਜਾਂ ਸਰਕਾਰੀ ਕੋਈ ਵੀ ਕਲੋਨੀ ਕੱਟੀ ਜਾਂਦੀ ਆ ਇੰਪਰੂਵਮੈਂਟ ਟਰਸਟ ਵੱਲੋਂ, ਉਹ ਜਦੋਂ ਕਾਰਪੋਰੇਸ਼ਨ ਨੂੰ ਹੈਂਡ ਓਵਰ ਹੋ ਜਾਂਦੀ ਆ, ਜਦੋਂ ਕਾਰਪੋਰੇਸ਼ਨ ਨੂੰ ਹੈਂਡ ਓਵਰ ਹੋ ਜਾਵੇ, ਉਹਦੇ ਬਾਅਦ ਇੰਪਰੂਵਮੈਂਟ ਟਰਸਟ ਦਾ ਕੋਈ ਵੀ ਦਖਲ ਨਹੀਂ ਰਹਿੰਦਾ। ਔਰ ਬੀਤੇ ਦਿਨੀਂ ਕਈ ਬੂਥ ਇਦਾਂ ਦੇ ਨੇ, ਕਈ ਇਦਾਂ ਦੇ ਬੂਥ ਨੇ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ, ਉਹਨਾਂ ਨੂੰ ਡਰਾਇਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਕਿੰਨੇ ਕੰਮ ਦਿਖਾ ਸਕਦਾ, ਉਹ ਕੰਮ ਇਸੇ ਕਰਕੇ ਬੰਦ ਹੋ ਗਏ ਨੇ, ਉਹ ਕੰਮ ਬੰਦ ਪਏ ਨੇ ਇਸੇ ਕਰਕੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀ ਨਜਾਇਜ਼ ਦਖਲ ਅੰਦਾਜ਼ੀ ਕਰਕੇ। ਇਹਦੇ ਪਿੱਛੇ ਜਿਹੜੀ ਮਨਸ਼ਾ ਵਾ, ਇੰਪਰੂਵਮੈਂਟ ਟਰਸਟ ਦੀਆਂ ਜਿੰਨੀਆਂ ਪ੍ਰਾਪਰਟੀਆਂ ਪਈਆਂ ਵਾ, ਉਹਨਾਂ ਤੇ ਕਬਜ਼ਾ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ। ਪਿੱਛੇ ਜਿਹੇ ਇੱਕ ਹਰਦੀਪ ਜੀ ਰਿਟਾਇਰ ਹੋਏ ਨੇ, ਕਨਗੋ ਸਾਹਿਬ, ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਕਿ ਜਿੱਥੇ ਜਿੱਥੇ ਸਰਕਾਰੀ, ਜਿੱਥੇ ਜਿੱਥੇ ਲੋਕਾਂ ਦੀਆਂ ਪ੍ਰਾਪਰਟੀਆਂ ਪਈਆਂ ਵਾ, ਉਹਨਾਂ ਦੀਆਂ ਫਰਦਾਂ ਕਢਾਈਆਂ ਗਈਆਂ। ਫਰਦਾਂ ਕਢਾ ਕੇ ਦੇਖੋ, ਸਾਈਟ ਪਲਾਨ ਕੋਈ ਨਹੀਂ ਤਿਆਰ, ਨਾ ਕੋਈ ਸਾਈਟ ਪਲਾਨ ਆ ਕਿ ਇੱਥੇ ਕੋਈ ਪਲਾਨ ਕੱਟਣਾ ਜਾਂ ਕੋਈ ਕਲੋਨੀ ਕੱਟਣੀ ਆ ਜਾਂ ਕੋਈ ਮਾਲ ਬਣਾਉਣਾ, ਕੋਈ ਸਾਈਟ ਪਲਾਨ ਨਹੀਂ ਹੈਗਾ ਇੰਪਰੂਵਮੈਂਟ ਟਰਸਟ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਮਗਰ ਇਹਨਾਂ ਪ੍ਰਾਪਰਟੀਆਂ ਦੀਆਂ ਫਰਦਾਂ ਪਿਛਲੇ 4-5 ਮਹੀਨਿਆਂ ਤੋਂ ਕਢਾਈਆਂ ਜਾ ਰਹੀਆਂ, ਉਹ ਕਿਸ ਨੀਤ ਕਰਕੇ ਫਰਦਾਂ ਕਢਾਈਆਂ ਜਾ ਰਹੀਆਂ? ਇਹ ਬਿਲਕੁਲ ਇਸ ਗੱਲ ਦੀ ਘੋਖ ਕੀਤੀ ਜਾਣੀ ਚਾਹੀਦੀ ਆ।
ਤੇ ਇਸ ਉਪਰਾਲੇ ਤੁਸੀਂ ਕੀ ਕਰਨ ਜਾ ਰਹੇ ਹੋ ਆਉਣ ਵਾਲੇ ਟਾਈਮ ਦੇ ਵਿੱਚ?
ਬਿਲਕੁਲ ਜੀ, ਅਸੀਂ ਬਿਲਕੁਲ ਪਰਵਾਹ ਨਹੀਂ ਕਰਾਂਗੇ। ਅਸੀਂ ਜਨਤਾ ਦੇ ਨਾਲ ਖੜੇ ਹਾਂ। ਜਿਹੜੇ ਬੰਦੇ ਸਰਕਾਰ ਦੇ ਨੁਮਾਇੰਦੇ ਹੋ ਕੇ ਧੱਕਾ ਕਰ ਰਹੇ ਨੇ, ਸਰਕਾਰੀ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਆ, ਉਹਨਾਂ ਦੇ ਬਿਲਕੁਲ ਖਿਲਾਫ ਧਰਨਾ ਲਾਵਾਂਗੇ। ਔਰ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਵੀ ਦਵਾਂਗਾ। ਇੱਕ ਬਹੁਤ ਵੱਡਾ ਜਲੰਧਰ ਦਾ ਮਾਮਲਾ, ਜਲੰਧਰ ਨਾਲ ਸੰਪਰਕ ਕਰਦਾ, ਜਲੰਧਰ ਦਾ ਮਾਮਲਾ, ਕਿਸੇ ਅਫਸਰ ਨੂੰ ਕਿਹਾ ਗਿਆ ਔਰ ਉਹਦੇ ਵਿੱਚ ਬਹੁਤ ਵੱਡਾ ਲੈਣ ਦੇਣ ਹੋਇਆ ਗਿਆ ਔਰ ਉਹ ਪੈਸੇ ਵਾਪਸ ਵੀ ਕੀਤੇ ਗਏ ਆ। ਸੋ ਇਸ ਗੱਲ ਦਾ ਮੈਂ ਤੁਹਾਨੂੰ ਪ੍ਰੂਫ ਦਵਾਂਗਾ। ਮੇਰੇ ਉਹ ਪਹੁੰਚ ਰਹੀ ਹੈ ਮੇਰੇ ਕੋਲ, ਮੈਂ ਸੁਣ ਚੁੱਕਾ, ਲੇਕਿਨ ਮੇਰੇ ਹੱਥ ਆ ਲੈਣ ਦਿਓ, ਥੋੜੇ ਦਿਨਾਂ 'ਚ ਮੈਂ ਤੁਹਾਨੂੰ ਜਗ ਜ਼ਾਹਿਰ ਕਰੂੰਗਾ, ਉਹ ਰਿਕਾਰਡਿੰਗ ਤੁਹਾਨੂੰ ਦਵਾਂਗਾ ਔਰ ਉਹਦੇ ਵਿੱਚ ਸਾਬਿਤ ਹੋਊਗਾ। ਫਿਰ ਮਾਨ ਸਾਹਿਬ ਨੂੰ ਆਪਣੇ ਆਪ ਡਿਸੀਜਨ ਲੈਣਾ ਪਊਗਾ। ਉਸ ਤੋਂ ਪਹਿਲਾਂ ਹੀ ਮੈਂ ਬੇਨਤੀ ਕਰਦਾ ਕਿ ਆਪਣਾ ਡਿਸੀਜਨ ਪਹਿਲਾਂ ਹੀ ਲੈ ਲਓ ਤਾਂ ਬਹੁਤ ਵਧੀਆ ਰਹੋਗੇ, ਚੰਗੇ ਰਹੋਗੇ, ਤੁਹਾਡੀ ਪਾਰਟੀ ਨੂੰ ਇਸ ਗੱਲ ਦਾ ਫਾਇਦਾ ਰਹੂਗਾ।
ਸਲਵਾਨ ਸਾਹਿਬ, ਜਿੱਦਾਂ ਤੁਸੀਂ ਕਾਂਗਰਸ ਪਾਰਟੀ ਦੇ ਸੰਕਟ ਮੋਚਕ ਹੋ ਤੇ ਸ਼ਹਿਰ ਦੇ ਵਿੱਚ ਇੰਨਾ ਸੰਕਟ ਆ ਰਿਹਾ, ਕਬਜ਼ੇ ਵਗੈਰਾ ਹੋ ਰਹੇ, ਕਿੱਦਾਂ ਸ਼ਹਿਰ ਨੂੰ ਤੁਸੀਂ ਬਚਾਓਗੇ? ਕੀ ਭਵਿੱਖ ਰਣਨੀਤੀ ਹੋਈ ਕਾਂਗਰਸ ਦੀ?
ਦੇਖੋ, ਇਹ ਤਾਂ ਲੋਕ ਆਪਣੇ ਆਪ ਡਿਸਾਈਡ ਕਰਨਗੇ। ਲੋਕਾਂ ਨੇ ਗਲਤੀ ਕਰ ਲਈ ਆ ਇੱਕ ਵਾਰੀ ਸਰਕਾਰ ਲਿਆ ਕੇ। ਇਹ ਲੋਕ ਇਸ ਦਾ ਜਵਾਬ ਆਪਣੀ ਵੋਟ ਦੀ ਤਾਕਤ ਨਾਲ ਦੇਣਗੇ। ਸਾਇਲੈਂਟ ਨੇ ਲੋਕ ਇਸੇ ਕਰਕੇ, ਕਿਉਂਕਿ ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਇਹ ਸਰਕਾਰ ਆਈ ਸੀਗੀ, ਉੱਤੇ ਬਿਲਕੁਲ ਬੁਰਾ ਹਾਲ ਆ। ਗੈਂਗਸਟਰ ਵਾਰ ਦੇਖੋ ਕਿੰਨੀਆਂ ਹੋ ਰਹੀਆਂ, ਕਿੰਨਾ ਜ਼ਿਆਦਾ ਆਮ ਲੋਕ, ਆਮ ਦੁਕਾਨਦਾਰ ਕਿੰਨੇ ਦੁਖੀ ਆ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਸ ਕਰਕੇ ਇਹ ਲੋਕ ਇਸ ਗੱਲ ਦਾ ਜਵਾਬ ਦੇਣ।
ਤੁਸੀਂ ਕੋਈ ਇਹਦੀ ਸ਼ਿਕਾਇਤ ਕੀਤੀ ਸਰਕਾਰ ਤੱਕ ਕਿ ਤੁਹਾਡਾ ਚੇਅਰਮੈਨ ਇਦਾਂ ਖਰਾਬੀਆਂ ਕਰ ਰਿਹਾ?
ਦੇਖੋ ਜੀ, ਸ਼ਿਕਾਇਤ ਤਾਂ ਇਸ ਤੇ ਸ਼ਿਕਾਇਤ ਹੀ ਆ, ਜਦੋਂ ਮੀਡੀਆ ਰਾਹੀਂ ਔਰ ਤੁਹਾਡੇ ਰਾਹੀਂ ਆਵਾਜ਼ ਆਪਣੀ ਪੰਜਾਬ ਸਰਕਾਰ ਤੱਕ ਪਹੁੰਚਾਉਣ ਜਾ ਰਹੇ ਹਾਂ। ਬਾਕੀ ਗੱਲ ਇਹ ਆ ਕਿ ਅਸੀਂ ਲਿਖਤੀ ਰੂਪ ਦੇ ਵਿੱਚ ਵੀ ਬਹੁਤ ਜਲਦ ਭੇਜ ਰਹੇ ਹਾਂ। ਇੱਕ ਦੋ ਸਾਡੇ ਕੋਲ ਪ੍ਰੂਫ ਆ ਲੈਣ ਦਿਓ, ਉਹਦੇ ਬਾਅਦ ਮੈਂ ਤੁਹਾਨੂੰ ਆਪ ਦੱਸਾਂਗਾ। ਕਾਰਪੋਰੇਸ਼ਨ ਦੇ ਵਿੱਚ ਜਿਹੜੇ ਅਫਸਰ ਨੇ, ਉਹਨਾਂ ਨੂੰ ਫੋਨ ਤੇ ਕੰਮ ਕਿਹਾ ਜਾ ਰਿਹਾ ਔਰ ਨਜਾਇਜ਼ ਕੰਮ ਕਰਨ ਤੋਂ ਅਫਸਰ ਜਦੋਂ ਮਨਾ ਕਰ ਦੇਵੇ ਔਰ ਉਹਨੂੰ ਡਰਾਇਆ ਜਾ ਰਿਹਾ ਕਿ ਤੇਰੀ ਮੈਂ ਬਦਲੀ ਚੱਕ ਕੇ ਉਹ ਫਲਾਨੀ ਜਗ੍ਹਾ ਕਰ ਦੂੰ, ਔਰ ਅਫਸਰ ਫੇਰ ਵੀ, ਮੈਂ ਕਹਿੰਦਾ ਮੈਂ ਉਸ ਅਫਸਰ ਦੀ ਤਾਰੀਫ ਕਰਦਾ, ਮੈਂ ਨਾਮ ਨਹੀਂ ਲਵਾਂਗਾ। ਔਰ ਉਹਨਾਂ ਨੇ ਇਹ ਗੱਲ ਕਹੀ ਕਿ ਮੇਰੀ ਜਿੱਥੇ ਮਰਜ਼ੀ ਬਦਲੀ ਕਰ ਦਿਓ, ਮੈਂ ਗਲਤ ਕੰਮ ਨਹੀਂ ਕਰਨਾ। ਨੂੰ ਡਰਾਉਣਾ ਚਾਹੁੰਦੇ ਆ, ਜਦ ਕਿ ਇੰਪਰੂਵਮੈਂਟ ਟਰੱਸਟ ਦਾ ਤਾਂ ਬਿਲਕੁਲ ਇੰਟਰਸਟ ਖਤਮ ਹੋ ਜਾਂਦਾ ਜਦੋਂ ਆਪਾਂ ਹੈਂਡ ਓਵਰ ਕਰ ਦਿੰਨੇ। ਇਹਦਾ ਮਤਲਬ ਕੀ ਆ ਕਿ ਇਹ ਸਾਰੀ ਅਣਦੇਖੀ ਕੀਤੀ ਜਾ ਰਹੀ ਆ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਵਾ, ਤਾਂ ਜੋ ਪੈਸੇ ਇਕੱਠੇ ਕੀਤੇ ਜਾ ਸਕਣ। ਮੈਂ ਇੱਕ ਵਾਰ ਫੇਰ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਚੇਅਰਮੈਨ ਨੂੰ ਆਪ ਹੀ ਬਦਲ ਦਿਓ ਤੇ ਚੰਗੇ ਰਹੋਗੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਦਨਾਮੀ ਜਿਹੜੀ ਬਹੁਤ ਜ਼ਿਆਦਾ ਧਾਰਮਿਕ ਮੁੱਦਿਆਂ 'ਚ ਦਖਲਅੰਦਾਜ਼ੀ ਕਰਕੇ ਹੋ ਰਹੀ ਆ, ਦੂਜੇ ਪਾਸੇ ਜਨਤਾ ਦਾ ਜਿਹੜਾ ਪੈਸਾ ਵਾ ਉਹਨੂੰ ਨਜਾਇਜ਼ ਵਰਤੋਂ ਕੀਤੀ ਜਾ ਰਹੀ ਆ, ਧੱਕਾ ਕੀਤਾ ਜਾ ਰਿਹਾ ਵਾ। ਸਰਕਾਰੀ ਅਮਲਾ ਤੁਸੀਂ ਦੇਖੋ ਤੇ ਬਿਜਲੀ ਫੂਕੀ ਜਾ ਰਹੀ ਆ ਲੋਕਾਂ ਨੂੰ, ਜਿਹੜੇ ਉਹਨਾਂ ਦੇ EMPLOYEE ਨੇ ਉਹਨਾਂ ਨੂੰ ਉਹ ਨਾਲ ਰੱਖਿਆ ਜਾ ਰਿਹਾ, ਘਰ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਗੱਲਾਂ ਲੋਕ ਦਬੀ ਜ਼ੁਬਾਨ 'ਚ ਕਰ ਰਹੇ ਨੇ, ਉਹ ਬੋਲਦੇ ਨਹੀਂ, ਡਰਦੇ ਨੇ ਕਿ ਕੱਲ ਨੂੰ ਸਾਡਾ ਚੇਅਰਮੈਨ ਸਾਹਿਬ ਨੁਕਸਾਨ ਨਾ ਕਰ ਦੇਣ। ਸੋ ਇਹਨਾਂ ਦੇ ਹਾਲਾਤ ਬਣੇ ਹੋਏ ਨੇ।
ਐਸਜੀਪੀਸੀ ਮੈਂਬਰ ਨੇ ਵੀ ਕਿਹਾ ਕਿ ਜਿਹੜੇ ਚੇਅਰਮੈਨ ਨੇ ਨਗਰ ਸੁਧਾਰ ਟਰਸਟ ਦੇ, ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਧਾਰਮਿਕ ਮਰਿਆਦਾ ਦੀ।
ਦੇਖੋ, ਇਹ ਐਸਜੀਪੀਸੀ ਦਾ ਨਹੀਂ, ਸਾਰੇ ਲੋਕ ਕਹਿ ਰਹੇ ਨੇ ਕਿ ਦੇਖੋ, ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਕੋਈ ਵੀ ਮਗਰ ਸਰਕਾਰੀ ਬੰਦਾ, ਸਰਕਾਰੀ ਪਾਰਟੀ ਦਾ, ਗਵਰਨਮੈਂਟ ਦਾ ਨੁਮਾਇੰਦਾ ਜਦੋਂ ਦਖਲਅੰਦਾਜ਼ੀ ਕਰੂਗਾ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣ ਜਾਂਦਾ। ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ 145 ਲਾ ਕੇ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ, ਨਹੀਂ ਤਾਂ ਉੱਥੇ ਪਤਾ ਨਹੀਂ ਕੀ ਹਾਲਾਤ ਬਣੇ ਹੋਏ ਨੇ। ਤੁਸੀਂ ਜਾ ਕੇ ਤਾਂ ਦੇਖੋ ਯਾਰ, ਸੰਗਤ ਬੜੀ ਮਰਿਆਦਾ ਦੇ ਨਾਲ ਜੁੜੀ ਹੋਈ ਆ, ਆਪਣੀਆਂ ਭਾਵਨਾਵਾਂ ਲੈ ਕੇ ਭਗਵਾਨ ਦੇ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ। ਲੋਕ ਡਰੇ ਹੋਏ ਨੇ, 50-50 ਸਾਲ ਦੇ, 60-60 ਸਾਲ ਦੇ ਜਿਹੜੇ ਬਜ਼ੁਰਗ ਨੇ, ਉਹ ਡਰਦੇ ਅੰਦਰ ਨਹੀਂ ਜਾਂਦੇ। ਤੁਸੀਂ ਦੇਖੋ ਤਾਂ ਸਹੀ, ਇਹ ਗੱਲ ਕੋਈ ਚੰਗੀ ਥੋੜ੍ਹੇ ਆ। ਇਸ ਗੱਲ ਨੂੰ ਸਮਝਣ ਦੀ ਲੋੜ ਆ ਕਿ ਇਹ ਕਿੱਦਾਂ ਦੇ ਹਾਲਾਤ ਬਣੇ ਪਏ ਨੇ।
ਸਰ, ਇਸ ਮੁੱਦੇ ਨੂੰ ਲੈ ਕੇ ਤੁਹਾਡੀ ਕਾਂਗਰਸ ਪਾਰਟੀ ਕੀ ਉਪਰਾਲਾ ਕਰੇਗੀ ਭਵਿੱਖ ਵਿੱਚ?
ਦੇਖੋ, ਰਾਣਾ ਜੀ ਨੇ ਵੀ ਗੱਲ ਸਾਫ਼ ਕਹੀ ਆ ਕਿ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਇੰਡੀਅਨ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣੀਆਂ ਦਖਲਅੰਦਾਜ਼ੀਆਂ ਛੱਡ ਦੇਣ, ਚੰਗੇ ਰਹੋਗੇ। ਬਾਕੀ ਗੱਲ ਇਹ ਕਿ ਉਹਨਾਂ ਨੇ ਸੁਣਨਾ ਤਾਂ ਹੈ ਨਹੀਂ, ਕਿਉਂਕਿ ਉਹ ਇਸ ਟਾਈਮ ਅਸਮਾਨ ਤੇ ਦੇਖ ਰਹੇ ਨੇ। ਉਹ ਇਹ ਨਹੀਂ ਸੋਚਦੇ ਕਿ ਮੈਂ ਇਸ ਕਪੂਰਥਲੇ ਨਾਲ ਜੁੜਿਆ ਹੋਇਆ ਵਾਂ, ਕਿ ਮੈਂ ਲੋਕਾਂ ਨਾਲ ਜੁੜਿਆ ਹੋਇਆ, ਜੁੜ ਕੇ ਰਵਾਂ। ਮਗਰ ਉਹਨਾਂ ਨੂੰ ਸਮਝਾਉਣ ਤੋਂ ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਇਸ ਗੱਲ ਦੀ ਸਮਝ ਹੈਗੀ ਆ।
ਪਰ ਸਰਕਾਰ 'ਚ ਪੂਰੀ ਚੱਲਦੀ, ਉਹਨਾਂ ਨੇ ਧਰਨਾ ਵੀ ਸਮਾਪਤ ਕਰ
ਦੇਖੋ, ਸਰਕਾਰ 'ਚ ਜੇ ਪੂਰੀ ਚੱਲਦੀ ਆ ਤੇ ਤਦੇ ਕਹਿ ਰਿਹਾ ਕਿ ਮਾਨ ਸਾਹਿਬ, ਬਚੀ ਖੁਚੀ ਵੀ ਆਪ ਖਤਮ ਹੋ ਜਾਣੀ ਆ। ਚੱਲਦੀ ਦਾ ਮਤਲਬ ਇਹੀ ਹੈ ਨਾ ਕਿ ਨਜਾਇਜ਼ ਕੰਮਾਂ 'ਚ ਚੱਲਦੀ ਆ, ਧੱਕੇਸ਼ਾਹੀ ਦੇ ਵਿੱਚ ਚੱਲਦੀ ਆ, ਚੰਗੇ ਕੰਮਾਂ ਵਾਸਤੇ ਤਾਂ ਚੱਲਦੀ ਨਹੀਂ। ਇੱਥੋਂ ਤਾਂ ਇਹੀ ਸਾਬਤ ਹੁੰਦਾ ਪਿਆ। ਆਮ ਜਨਤਕ ਕਰ ਦੂੰਗਾ ਬਹੁਤ ਜਲਦ। ਸੋ ਹਾਲਾਤ ਇਦਾਂ ਦੇ ਨੇ, ਡਰਾਇਆ ਧਮਕਾਇਆ ਜਾ ਰਿਹਾ।
ਇੱਕੋ ਹੀ ਆਗੂ ਸਰਕਾਰ ਦਾ ਇਦਾਂ ਕਰ ਰਿਹਾ ਕਿ ਬਾਕੀ ਠੀਕ ਹੈ ਸਾਰੇ?
ਦੇਖੋ ਜੀ, ਜਿਸ ਆਗੂ ਦਾ ਅਕਸ, ਜਿਸ ਆਗੂ ਦੀ ਵਾਰਤਾਲਾਪ, ਗੱਲਾਂ ਪਬਲਿਕਲੀ ਜਨਤਕ ਹੋ ਰਹੀਆਂ ਵਾ, ਤੇ ਨੈਚੁਰਲੀ ਆ ਕਿ ਉਹਨੂੰ ਇੱਕ ਕਟਾਕਸ਼ ਕਰਾਂਗੇ, ਕਿਉਂਕਿ ਅਸੀਂ ਸਰਕਾਰ ਦੇ ਬਿਲਕੁਲ ਚੰਗੀਆਂ ਨੀਤੀਆਂ ਦੇ ਖਿਲਾਫ ਕੋਈ ਨਹੀਂ ਹੁੰਦਾ, ਲੇਕਿਨ ਮਾੜੇ ਹਾਲਾਤ ਇਹਨਾਂ ਲੋਕਾਂ ਨੇ ਬਣਾਤੇ ਆ। ਸੋ ਮਾਨ ਸਾਹਿਬ ਨੂੰ ਬੇਨਤੀ ਇਹੀ ਆ ਕਿ ਛੇਤੀ ਬਦਲ ਲਓ, ਜੇ ਮਾੜੀ ਮੋਟਾ ਅਕਸ ਬਚਿਆ ਸਰਕਾਰ ਦਾ ਤੇ ਬਚ ਜੂਗਾ, ਨਹੀਂ ਤਾਂ ਬਿਲਕੁਲ ਖਤਮ ਆ।
ਇਕੱਲੇ ਗੁਰਪਾਲ ਇੰਡੀਅਨ ਦੇ ਬਦਲਣ ਨਾਲ ਕੀ ਸਾਰਾ ਸਿਸਟਮ ਸਹੀ ਹੋ ਜਾਏਗਾ?
ਦੇਖੋ, ਜਦੋਂ ਕੋਈ ਇੱਕ ਮੱਛੀ ਜਿਹੜੀ ਪੂਰੇ ਤਲਾਬ ਨੂੰ ਖਰਾਬ ਕਰਦੀ ਹੋਵੇ, ਉਹਨੂੰ ਜੇ ਟਾਈਮ ਰਹਿੰਦਿਆਂ ਕੱਢ ਦਿੱਤਾ ਜਾਊਗਾ ਤੇ ਕੋਈ ਨਾ ਕੋਈ ਬਚਾਅ ਹੋ ਸਕਦਾ, ਨਹੀਂ ਤਾਂ ਨੁਕਸਾਨ ਤਾਂ ਜਨਤਾ ਦਾ ਹੋ ਰਿਹਾ। ਇਹਦੇ ਵਿੱਚ ਕੀ ਕਰ ਸਕਦੇ ਆਪਾਂ?
ਇਹਨਾਂ ਦੇ ਇੱਕ ਹੋਰ ਚੇਅਰਮੈਨ ਦੀ ਰੌਲੀ ਪਈ ਸੀ ਪਿੱਛੇ ਜਿਹੇ ਕੋਈ ਲੈਣ ਦੇਣ ਵਾਲੀ ਸੋਸ਼ਲ ਮੀਡੀਆ ਤੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਬਿਲਕੁਲ ਸਹੀ ਗੱਲ ਆ ਔਰ ਸੋਸ਼ਲ ਮੀਡੀਆ ਤੇ ਜੇ ਜਿਹੜੀ ਰੌਲੀ ਪਈ ਸੀ ਔਰ ਆਮ ਆਦਮੀ ਪਾਰਟੀ ਦੇ ਉਹ ਬੜੇ ਵਧੀਆ ਵਰਕਰ ਨੇ, ਉਹਨਾਂ ਦੁਆਰਾ ਹੀ ਕਿਹਾ ਗਿਆ ਕਿ ਪੈਸਿਆਂ ਦਾ ਲੈਣ ਦੇਣ ਹੋਇਆ ਔਰ ਪੈਸੇ ਬਾਅਦ ਚੋਂ ਮੋੜੇ ਵੀ ਗਏ ਆ। ਔਰ ਲੋਕਾਂ ਨੂੰ ਵੀ ਪਤਾ ਹੈਗਾ, ਉਹ ਮੇਰੇ ਹੁਣ ਤੁਹਾਨੂੰ ਆਪ ਮੀਡੀਆ ਨੂੰ ਪਤਾ ਇਸ ਗੱਲ ਦਾ, ਇਹ ਜਨਤਕ ਗੱਲਾਂ ਨੇ।
ਕਰਨ ਜੀ, ਤੁਸੀਂ ਐਜ਼ ਇੱਕ ਕਾਉਂਸਲਰ ਵੀ ਤੇ ਯੂਥ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ, ਤੇ ਜਿਹੜੇ ਕਿ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜੇ ਕਮੈਂਟ ਕੀਤੇ ਗਏ ਆ, ਉਹ ਇਸ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੇ ਤਾਂ ਪਹਿਲੀ ਗੱਲ, ਜਿਹੜੇ ਚੇਅਰਮੈਨ ਸਾਹਿਬ ਨੇ ਜਿਹੜਾ ਰਾਣਾ ਜੀ ਨੂੰ ਕਮੈਂਟ ਕੀਤਾ ਕਿ ਰਾਣਾ ਜੀ ਦੀ ਬੌਖਲਾਹਟ ਨਜ਼ਰ ਆਉਂਦੀ, ਮੇਰੇ ਖਿਆਲ ਨਾਲ ਜਿਹੜਾ ਕਟਾਕਸ਼ ਚੇਅਰਮੈਨ ਸਾਹਿਬ ਨੇ ਕੀਤਾ, ਉਹਦੇ ਚੇਅਰਮੈਨ ਸਾਹਿਬ ਦੀ ਆਪਣੀ ਜਿਹੜੀ ਬੌਖਲਾਹਟ ਨਜ਼ਰ ਆ ਰਹੀ। ਜਿਹੜੀ ਗੱਲ ਕੀਤੀ ਉਹਨਾਂ ਨੇ ਕਿ ਰਾਣਾ ਜੀ ਨੂੰ ਸੈਰ ਕਰਨੀ ਚਾਹੀਦੀ ਆ, ਮੈਂ ਇਹਨਾਂ ਦੀ ਜਾਣਕਾਰੀ ਲਈ ਦੱਸਣਾ ਚਾਹੂੰਗਾ ਕਿ ਗੁਰਪਾਲ ਜੀ, ਉਦੋਂ ਤੁਹਾਡੇ ਸੀਐਮ ਸਾਹਿਬ ਜਾਂ ਤੁਹਾਡੀ ਪੂਰੀ ਪਾਰਟੀ ਸੁੱਤੀ ਨਹੀਂ ਉੱਠਦੀ ਹੋਣੀ, ਜਦੋਂ ਸਾਡੇ ਮਾਨਯੋਗ ਰਾਣਾ ਗੁਰਜੀਤ ਸਿੰਘ ਸਵੇਰੇ 5 ਵਜੇ ਸੈਰ ਕਰਕੇ ਵਾਪਸ ਵੀ ਆ ਜਾਂਦੇ।
ਕੀ ਕਾਰਨ ਕੀ ਮੰਨਦੇ ਕਿ ਵੋਟਾਂ ਨੂੰ ਲੈ ਕੇ ਉਹਨਾਂ ਵੱਲੋਂ ਤਾਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਕਿ ਪਿਛਲੇ 2022 ਦੇ ਇਲੈਕਸ਼ਨਾਂ ਵਿੱਚ ਜਿਹੜੇ ਕਿ ਸ਼ਹਿਰ ਦੇ ਵਿੱਚ ਜਿਸ ਤਰੀਕੇ ਨਾਲ ਵੋਟ ਬੈਂਕ ਘਟਿਆ ਵਾ ਕਾਂਗਰਸ ਦਾ, ਕਿਤੇ ਨਾ ਕਿਤੇ ਉਹਨਾਂ 'ਚ ਇਸ ਚੀਜ਼ ਨੂੰ ਵੀ ਲੈ ਕੇ ਹੈਗੀ ਹੈ।
ਦੇਖੋ, ਜਦੋਂ 2022 ਵਿੱਚ ਦੀ ਗੱਲ ਜਿਹੜੀ ਕਰਦੇ, ਉਹਦੇ ਪੂਰੇ ਪੰਜਾਬ ਦੀ ਹਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਸੀ। ਕਹਿੰਦੇ ਵੱਡੇ ਵੱਡੇ ਧੁਰੰਧਰ ਜਿਹੜੇ ਢਹਿ ਗਏ, ਪਰ ਉਹਦੇ ਬਾਵਜੂਦ ਵੀ ਸਾਡੇ ਮਾਨਯੋਗ ਰਾਣਾ ਗੁਰਜੀਤ ਸਿੰਘ ਖੁਦ ਵੀ ਜਿੱਤੇ, ਉਹਨਾਂ ਦੇ ਸੁਪੁੱਤਰ ਆਜ਼ਾਦ ਵੀ ਸੁਲਤਾਨਪੁਰੋਂ ਜਿੱਤੇ। ਮੇਰੇ ਖਿਆਲ ਨਾਲ ਇਸ ਗੱਲ ਦਾ ਸਾਰਿਆਂ ਨੂੰ ਪ੍ਰਾਊਡ ਆ ਪੂਰੇ ਪੰਜਾਬ 'ਚ, ਕੋਈ ਬੌਖਲਾਹਟ ਵਾਲੀ ਗੱਲ ਹੀ ਨਹੀਂ ਹੈਗੀ।
ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਇਹ ਸਾਰਾ ਕੁਛ ਮਤਲਬ ਕਿ ਸ਼ਹਿਰ ਵਾਲਿਆਂ ਦੇ ਨੂੰ ਬਦਲੇ ਲੈਣ ਲਈ ਕੀਤਾ ਜਾਂਦਾ ਵਾ ਇਹ।
ਦੇਖੋ, ਸਾਰਾ ਸ਼ਹਿਰ ਜਾਣਦਾ ਕਿ ਸਰਕਾਰ ਇਹਨਾਂ ਦੀ ਆ ਔਰ ਇਹ ਧਰਮ ਦੀ ਰਾਜਨੀਤੀ ਕਰ ਰਹੇ ਨੇ। ਔਰ ਜਿਹੜਾ ਸਾਡਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਜਿੱਥੇ ਸਾਰੇ ਸੰਗਤਾਂ ਦੀ ਬੜੇ ਸਾਲਾਂ ਤੋਂ ਪੁਰਾਣੀ ਜਿਹੜੀ ਰਾਜੇ ਮਹਾਰਾਜਾ ਦੇ ਟਾਈਮ ਤੋਂ ਆਸਥਾ ਜੁੜੀ ਆ, ਉਹਦਾ ਮਾਹੌਲ ਇਹਨਾਂ ਨੇ ਖਰਾਬ ਕੀਤਾ ਔਰ ਜਿਹਦੇ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੀ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ। ਸੋ ਮੇਰੀ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ ਕਿ ਇਸ ਮਾਮਲੇ ਵਿੱਚ ਉਹ ਖੁਦ ਦਖਲ ਦੇਣ ਔਰ ਇਹ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੋਣ ਵਾਲਾ, ਉਹਨੂੰ ਬਚਾਇਆ ਜਾਵੇ।
ਸ਼ੁਕਲਾ ਜੀ, ਆਪਾਂ ਜੇ ਗੱਲ ਕਰੀਏ ਕਿ ਜਿਹੜੇ ਕਿ ਆਮ ਪਾਰਟੀ ਦੇ ਚੇਅਰਮੈਨ ਵੱਲੋਂ ਰਾਣਾ ਜੀ ਨੂੰ ਜਿਹੜਾ ਕਟਾਕਸ਼ ਕੀਤਾ ਗਿਆ, ਉਸ ਸੰਬੰਧੀ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਕਿੱਦਾਂ ਦੇਖਦੇ ਜਿਹੜੇ ਕਿ ਇਹ ਜਿਹੜਾ ਕਟਾਕਸ਼ ਕੀਤਾ ਗਿਆ ਵਾ?
ਦੇਖੋ, ਬੜੀ ਬਚਕਾਨਾ ਹਰਕਤ ਆ। ਪਹਿਲੀ ਗੱਲ ਮੈਂ ਦੱਸਦਾ ਕਿ ਜਿਹੜੇ ਗੁਰਪਾਲ ਇੰਡੀਅਨ ਜੀ ਨੇ ਉੱਥੇ ਤਿੰਨ ਗੱਲਾਂ ਕਹੀਆਂ, ਤੁਹਾਡੇ ਇੱਕ ਹੀ ਸਵਾਲ ਦੇ ਵਿੱਚ ਮੈਂ ਤੁਹਾਨੂੰ ਸਾਰੇ ਆਨਸਰ ਦਊਂਗਾ ਇਹਦੇ। ਗੁਰਪਾਲ ਇੰਡੀਅਨ ਜੀ ਚੇਅਰਮੈਨ ਤਾਂ ਬਣ ਗਏ, ਲੇਕਿਨ ਮੈਚੁਰਿਟੀ ਲੈਵਲ ਉਹਨਾਂ ਵਿੱਚ ਜ਼ੀਰੋ ਆ। ਉਹ ਅੱਜ ਵੀ ਇੱਕ ਉਹ ਗੱਲਾਂ ਕਰਦੇ ਆ ਜਿਹੜੀਆਂ ਕਰਨ ਯੋਗ ਨਹੀਂ ਹੈਗੀਆਂ। ਮਾਣਯੋਗ ਸਾਡੇ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਉਹ ਸ਼ਖਸੀਅਤ ਨੇ ਕਿ ਜੇ ਅਗਰ ਉਹਨਾਂ ਬਾਰੇ ਬੋਲਾਂ ਮੈਂ ਤੇ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਉਹ ਕਹਿੰਦੇ ਕਿ ਉਹਨਾਂ ਦਾ ਬਲੱਡ ਸਰਕੂਲੇਸ਼ਨ ਦਿਮਾਗ ਦਾ ਨਹੀਂ ਚੱਲਦਾ, ਉਹ ਸੈਰ ਕਰਿਆ ਕਰਨ। ਮੈਂ ਗੁਰਪਾਲ ਇੰਡੀਅਨ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ ਕਹਿੰਦੇ ਕਿ ਰਾਣਾ ਜੀ 3000 ਵੋਟਾਂ ਨਾਲ ਹਾਰੇ ਸ਼ਹਿਰ ਚੋਂ, ਤੇ ਤੁਸੀਂ ਕਹਿੰਦੇ ਉਹਨਾਂ ਦਾ ਬਲੱਡ ਸਰਕੂਲੇਸ਼ਨ ਨਹੀਂ ਚੱਲ ਰਿਹਾ, ਉਹਨਾਂ ਨੂੰ ਸੈਰ ਕਰਨੀ ਚਾਹੀਦੀ, ਤੇ ਗੁਰਪਾਲ ਇੰਡੀਅਨ ਜੀ, ਉਹ ਦਿਨ ਯਾਦ ਕਰੋ ਜਿਸ ਦਿਨ ਐਮਸੀ ਦੀ ਇਲੈਕਸ਼ਨ ਤੁਹਾਡੇ ਘਰ ਚੋਂ ਤੁਹਾਡੀ ਮਾਤਾ ਲੜੀ ਸੀ ਤੇ ਤੁਹਾਡੀਆਂ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ ਸੀ। ਤੁਸੀਂ ਮੈਨੂੰ ਦੱਸੋ ਕਿ ਤੁਹਾਡਾ ਬਲੱਡ ਸਰਕੂਲੇਸ਼ਨ ਚੱਲਣਾ ਬੰਦ ਹੋਇਆ ਸੀ ਕਿ ਦਿਮਾਗ ਡੈਡ ਕਰ ਗਿਆ ਸੀ?
ਉਹ ਕਹਿੰਦੇ ਬੌਖਲਾਹਟ ਵਾ ਹਾਰ ਦੀ ਰਾਣਾ ਜੀ ਨੂੰ।
ਜੇ ਉਹਨਾਂ ਨੂੰ ਬੌਖਲਾਹਟ ਹਾਰ ਦੀ ਤੇ ਇਹਨਾਂ ਨੂੰ ਕੀ ਆ? ਇਹ ਤਾਂ ਸਰਕਾਰ ਦੀ ਸੱਤਾ ਦੇ ਵਿੱਚ ਆਸੀਨ ਹੋ ਬੈਠੇ ਆ, ਇਹਨਾਂ ਦੀ ਚੱਲਦੀ ਨਹੀਂ, ਇਹਨਾਂ ਦੇ ਆਪਣੀ ਸਰਕਾਰ 'ਚ ਇਹਨਾਂ ਦੀ ਨਹੀਂ ਚੱਲਦੀ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ। ਇਹ ਸਿਰਫ ਘਪਲੇ, ਸਿਵਾਏ ਘਪਲੇ ਤੋਂ ਇਲਾਵਾ ਇਹ ਕੋਈ ਹੋਰ ਕੰਮ ਨਹੀਂ ਕਰ ਰਹੇ। ਜਿੱਦਾਂ ਸਾਡੇ ਬਲਾਕ ਪ੍ਰਧਾਨ ਸਲਮਾਨ ਜੀ ਨੇ ਕਿਹਾ, ਬਹੁਤ ਜਲਦੀ ਇੱਕ ਵੀਡੀਓ ਇਦਾਂ ਦੀ ਆ ਰਹੀ ਆ ਕਿ ਇਹਨਾਂ ਦੇ ਸਾਰੇ ਕਾਰਨਾਮੇ ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਉਜਾਗਰ ਕਰਾਂਗੇ, ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਬੌਖਲਾਹਟ ਕਿਹਨੂੰ ਕਿੱਦਾਂ ਪੈਂਦੀ ਆ।
ਤੇ ਗੁਰਦੁਆਰੇ ਦੇ ਕਬਜ਼ੇ ਨੂੰ ਲੈ ਕੇ ਜਿਹੜੀ ਗੱਲਬਾਤ ਚੱਲਦੀ ਹੈ, ਤਾਂ ਰਾਣਾ ਜੀ ਵੱਲੋਂ ਵੀ ਉਦਣ ਗੱਲ ਕਹੀ ਗਈ ਹੈ, ਤਾਂ ਉਹ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਦ ਕਿ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਮਾਮਲਾ ਕੋਰਟ ਦੇ ਵਿੱਚ ਸਾਡੇ ਹੱਕ ਦੇ ਵਿੱਚ ਵਾ, ਤਾਂ ਉਹ ਚੀਜ਼ਾਂ ਨੂੰ ਤੁਸੀਂ ਕਿੱਦਾਂ?
ਦੇਖੋ, ਮੈਂ ਖੋਸਲਾ ਜੀ, ਮੈਂ ਬਹੁਤ ਹੀ ਵਧੀਆ ਢੰਗ ਨਾਲ ਚੀਜ਼ ਦੱਸੂਗਾ। ਧਾਰਮਿਕ ਸਥਾਨ ਰਾਜਨੀਤੀ ਦਾ ਮੁੱਦਾ ਨਹੀਂ, ਧਾਰਮਿਕ ਜਗ੍ਹਾ ਰਾਜਨੀਤੀ ਦਾ ਮੁੱਦਾ ਨਹੀਂ। ਕਪੂਰਥਲਾ ਸ਼ਹਿਰ ਬਹੁਤ ਪੁਰਾਣਾ ਰਵਾਇਤੀ ਸ਼ਹਿਰ ਆ, ਇੱਥੇ ਸ਼ੁਰੂ ਤੋਂ ਸਾਰਿਆਂ ਦੀ ਆਸਥਾ ਹਰ ਧਰਮ ਦੇ ਵਿੱਚ ਹੈਗੀ ਆ। ਅਸੀਂ ਲੋਕ ਇੱਕ ਸਾਂਝੇ ਤਰੀਕੇ ਨਾਲ ਜੁੜੇ ਆ, ਲੇਕਿਨ ਜੋ ਸ਼ਰਮਨਾਕ ਘਟਨਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਪਏ ਆ, ਉਹ ਬਾਈ ਸਰਕਾਰ ਤੁਹਾਡੀ, ਮੰਤਰੀ ਤੁਸੀਂ, ਵਜ਼ੀਰ ਤੁਹਾਡਾ, ਪੁਲਿਸ ਤੁਹਾਡੀ, ਪ੍ਰਸ਼ਾਸਨ ਤੁਹਾਡਾ, ਤੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਹੱਕ 'ਚ ਫੈਸਲਾ ਹੋ ਗਿਆ। ਬੜੀ ਵਧੀਆ ਗੱਲ ਆ। ਇਹ ਦੱਸੋ ਕਿਹੜੇ ਤਰੀਕੇ ਨਾਲ ਫੈਸਲਾ ਹੋਇਆ, ਇਹ ਤੁਸੀਂ ਜਾਣ ਸਕਦੇ ਹੋ।
ਤੇ ਤੁਹਾਡਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਜੇ ਕਾਂਗਰਸ, ਅਕਾਲੀ ਦਲ ਤਾਂ ਆਮ ਪਾਰਟੀ ਵੀ ਹੁਣ ਧਰਮ ਦੀ ਰਾਜਨੀਤੀ ਤੇ ਆ ਗਏ ਆ।
ਬਿਲਕੁਲ ਨਹੀਂ ਕਰਦੇ ਜੀ, ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰ ਰਹੇ। ਅਸੀਂ ਗੁਰੂ ਸਾਹਿਬਾਨ ਨੂੰ ਮੰਨਣ ਵਾਲੇ ਲੋਕ ਆ। ਜਿਹੜੀ ਸਾਡੀ ਸੰਗਤ ਇੱਥੇ ਜੁੜੀ ਆ, ਜਿਹੜੇ ਸਾਡੇ ਬਜ਼ੁਰਗ 100-100 ਸਾਲ ਤੋਂ ਉਸ ਗੁਰਦੁਆਰੇ ਦੇ ਨਾਲ ਜੁੜੇ ਆ, ਜਿਨ੍ਹਾਂ ਦੇ ਪਰਿਵਾਰ ਜੁੜੇ ਆ ਉਸ ਗੁਰਦੁਆਰੇ ਸਾਹਿਬ ਦੇ ਨਾਲ, ਉਹਨਾਂ ਦੀ ਆਸਥਾ।